ਮੈਂ ਸਾਰੇ ਦਰਸ਼ਕਾਂ ਨੂੰ ਆਪਣੇ ਵੱਲੋਂ ਦੀਵਾਲੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਔਰ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਅਤੇ ਉਹਨਾਂ ਦੇ ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖਣ ਔਰ ਸਿਹਤਯਾਬੀ ਔਰ ਕਾਮਯਾਬੀ, ਖੁਸ਼ੀਆਂ ਬਖਸ਼ਣ। ਦੀਵਾਲੀ ਖੁਸ਼ੀਆਂ ਦਾ ਤਿਉਹਾਰ ਹੈ। ਉਸ 'ਚ ਮੇਰੀ ਇਸ ਮਾਧਿਅਮ ਰਾਹੀਂ ਅਪੀਲ ਹੈ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਆਪਸੀ ਭਾਈਚਾਰਾ, ਸੁੱਖ ਸ਼ਾਂਤੀ ਬਣਾਈ ਰੱਖੀਏ ਸਮਾਜ ਦੇ ਵਿੱਚ। ਛੋਟੇ ਛੋਟੇ ਜਿਹੜੇ ਮਨ ਮੁਟਾਵ ਨੇ, ਉਹਨਾਂ ਨਾਲ ਗੱਲਾਂ ਕਈ ਵਾਰ ਜ਼ਿਆਦਾ ਵੱਧ ਜਾਂਦੀਆਂ, ਉਹਨਾਂ ਨੂੰ ਆਪਾਂ ਨਿਪਟਾਈਏ। ਇਸ ਮੌਕੇ ਦੇ ਉੱਤੇ ਆਪਾਂ ਇਹੀ ਪ੍ਰਣ ਕਰੀਏ ਔਰ ਪੁਲਿਸ ਤੇ ਪ੍ਰਸ਼ਾਸਨ ਦਾ ਸਹਿਯੋਗ ਕਰੋ, ਕਿਉਂਕਿ ਬਿਨਾਂ ਪਬਲਿਕ ਦੀ ਸਪੋਰਟ ਤੋਂ ਜਿਹੜੀ ਹੈ ਉਹ ਪੁਲਿਸ ਕਿਤੇ ਵੀ ਕਾਮਯਾਬ ਨਹੀਂ ਹੁੰਦਾ ਸਿਸਟਮ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਮੌਕੇ ਦੇ ਉੱਤੇ ਸੁੱਖ ਸ਼ਾਂਤੀ ਬਣਾਈ ਰੱਖਣ ਲਈ ਜੋ ਜਿਸ ਪਿੱਛੇ ਕਮਿਸ਼ਨਰੇਟ ਪੁਲਿਸ ਲੁਧਿਆਣਾ ਵਚਨਬੱਧ ਹੈ, ਤੁਹਾਡਾ ਸਹਿਯੋਗ ਦੀ ਮੰਗ ਕਰਦਾ ਔਰ ਅਖੀਰ ਦੇ ਵਿੱਚ ਤੁਹਾਨੂੰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਮੁਬਾਰਕ।